ਹੱਥ ਕੇ ਇਹਨੂੰ ਮੈਂ ਉੱਚ ਪੁੱਛੀ ਜਾਣਾ, ਇਹ ਚ ਕੱਪੜੇ ਮੈਂ ਉੱਚ ਪੁੱਛੀ ਜਾਣਾ, ਛੱਤੀ ਨੂੰ ਪੁੱਛ ਲਓ ਉੱਚ ਕੀ ਆ।
ਹਾਂਜੀ।
ਆਪਣੀ ਰੌਣਕ ਹੀ ਉਹਦੇ ਨਾਲ ਸੀ ਘਰੇ।
ਦੇ ਕੱਪੜੇ ਜਿਹੜੇ ਲੈ ਕੇ ਜਾਣੇ ਮੰਮੀ ਨੇ ਉਹਨੇ ਸਪੈਸ਼ਲ।
ਤਿਆਰ ਜੀ,
ਤਿਆਰ ਜੀ,
ਹਾਂ ਤਿਆਰ
ਤਿਆਰ ਭੈਣ ਜੀ।
ਸੰਦੂਕ ਤਿਆਰ ਸਾਡਾ।
ਤਿਆਰ ਤਿਆਰ।
ਇਹ ਆ ਵੇਲਾ ਵਿਆਹ ਤੋਂ ਬਾਅਦ ਕੀ ਕਰੀ ਜਾਂਦੀ ਆਣ ਕੇ ਵੇਲਾ।
ਕਿਲ ਤਾਂ ਕੱਢਣਾ।
ਨਹੀਂ ਜੀ, ਐ ਥੋੜਾ ਹੁੰਦਾ ਰੋਜ਼ ਰੋਜ਼।
ਉਹਨੇ ਉਹਨੇ ਸਿਰਫ ਵੀਹਾਂ ਪੱਚੀਆਂ ਦਿਨਾਂ ਨੂੰ ਵਾਪਸ ਚੱਲ ਜਾਣਾ
ਸਾਡੇ ਨਵੇਂ ਪ੍ਰਾਹੁਣੇ ਨੇ ਆਉਣਾ, ਅਸੀਂ ਜਸ਼ਨ ਮਨਾਉਣਾ, ਬੱਲੇ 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 ਆਉਣਾ।
ਆਉਣਾ। ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ।
ਲਓ ਬਈ,
ਅੱਜ ਦੇ ਵਲੌਗ ਵਿੱਚ Sanover Bal ਦੇ ਤੁਹਾਡਾ ਸਵਾਗਤ ਹੈ।
ਸਵਾਗਤ ਹੈ ਜੀ।
ਅਸੀਂ ਤੁਹਾਨੂੰ ਪਤਾ ਕੀ ਕਹਿਣਾ ਚਾਹਾਂਗੇ ਕਿ ਇੰਨਾ ਕੁਝ ਕਰਕੇ ਨਾ ਵੇਖੋ ਕੁੜੀ ਨੂੰ ਵਿਦਾ ਕੀਤਾ ਜਾਂਦਾ, ਲੋਕ ਖੁਸ਼ ਕਰਨੇ ਪੈਂਦੇ ਆ। ਵੇਖੋ ਇਹਨਾਂ ਦਾ ਖਾਰਾ ਛੱਡ ਗਿਆ ਵਾ, ਖਾਰਾ ਘੱਟ ਪੀਤਾ ਤੇ ਚਲੋ ਦਾਰੂ ਜ਼ਿਆਦੀ ਪੀਤੀ ਆ, ਚਲੋ ਕੋਈ ਨਹੀਂ।
ਆਇੰਦਾ ਖਾਰਾ ਛੱਡ ਕੇ ਲੈ,
ਚੱਲ
ਖਾਰਾ ਘੱਟ ਬਣਾ, ਦਾਰੂ ਜ਼ਿਆਦਾ ਪੀਂਦੇ ਰਹੇ।
ਇਹਨੂੰ ਮਾਰ ਫੇ, ਇਹਨੂੰ ਭਜਾ, ਇਹ ਵਿੱਚ ਕੀ ਕਰਦਾ ਫਿਰਦਾ ਤੂੰ?
ਉਹ ਨਹੀਂ, ਚੱਲ ਚੱਲ ਬੱਤ- ਚੱਲ ਕੁੱਤੀ ਆ, ਕੋਈ ਨਹੀਂ ਇੱਧਰ।
ਲਓ ਜੀ, ਕੱਲ ਲਈ ਰੱਖ ਲਈਏ ਮੈਂ ਕੋ ਕੱਲ ਕਿੰਨਾ
ਚੱਲ ਭਜਾ ਇਹਨੂੰ।
ਆ ਵੀਰ ਆ ਗਿਆ, ਵੀਰ ਬੜਾ ਹੀ ਵਧੀਆ ਵੀਰ ਆ।
ਚਾਹੀਦਾ?
ਕਈ ਬੰਦੇ ਹੁੰਦੇ ਜੋ ਮੈਂ ਸਮਾਨ ਸੇਲ ਕਰਤਾ ਇੱਕ ਵਾਰੀ ਹਨਾ ਕਰਤਾ, ਵੀਰ ਆ ਕਹਿੰਦਾ ਕੋਈ ਮਸਲਾ ਨਹੀਂ, ਆਪਾਂ ਵਾਪਸ ਲੈ ਕੇ ਜਾਵਾਂਗੇ, ਕੋਈ ਚੱਕਰ ਨਹੀਂ। ਜੋ ਬੰਦ ਹੋਇਆ ਪਰ ਖੁੱਲਾ ਥੋੜੀ ਹੁਣ ਵਾਪਸ ਵੀ ਨਹੀਂ ਜਾ ਸਕਦਾ।
ਖੁੱਲਾ ਥੋੜਾ ਕਰਾਂਗੇ। ਹਾਂ, ਕੱਲ ਲਈ ਕਿੰਨੇ ਬੰਦੇ ਹੋਣੇ, ਕਿੰਨੇ ਸਮਾਨ ਰੱਖਣਾ ਜਿਹੜਾ ਕੱਲ ਆਉਣੇ ਆ ਮੁੰਡੇ ਵਾਲੇ?
ਤੇ
ਥੋੜਾ ਜਿਹਾ ਰੱਖਣਾ, ਕੱਲ ਨੂੰ ਨਾ ਤੁਹਾਨੂੰ ਮੈਂ ਤੁਹਾਡੀ ਮਹਿਫਲ ਲਾਵਾਂ ਤੁਹਾਡੀ। ਆ ਤੁਸੀਂ ਗਿੱਜੇ ਹੀ ਖੜੇ ਆ ਰੋਜ਼ ਤੇ।
ਮੈਂ ਤਾਂ ਲੱਗਣੀ ਐ ਜਿਹਾ ਪ੍ਰਾਹੁਣਾ ਆਉਣਾ, ਦੱਸ ਯਾਰ, ਨਵੇਂ ਪ੍ਰਾਹੁਣੇ ਨੇ ਆਉਣਾ ਯਾਰ, ਥੋੜਾ ਆਪਾਂ ਕਰਾਂਗੇ।
ਪ੍ਰਾਹੁਣਾ ਨਵਾਂ ਆਉਣਾ ਤੇ
ਨਹੀਂ ਜੀ, ਐ ਥੋੜਾ ਹੁੰਦਾ ਰੋਜ਼ ਰੋਜ਼।
ਉਹਨੇ ਉਹਨੇ ਸਿਰਫ ਵੀਹਾਂ ਪੱਚੀਆਂ ਦਿਨਾਂ ਨੂੰ ਵਾਪਸ ਚੱਲ ਜਾਣਾ
ਸਾਡੇ ਨਵੇਂ ਪ੍ਰਾਹੁਣੇ ਨੇ ਆਉਣਾ, ਅਸੀਂ ਜਸ਼ਨ ਮਨਾਉਣਾ, ਬੱਲੇ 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 ਆਉਣਾ।
ਆਉਣਾ। ਹਾਂਜੀ
ਹਾਂਜੀ ਬਈ, ਕੋਕ ਛੱਡਦੀ ਵਾ, ਕੋਕ 'ਚ ਹੀ ਕੰਮ ਚੱਲਦਾ ਹੁੰਦਾ।
ਮਨਾਉਨੇ ਤੇਰਾ ਜਸ਼ਨ, ਖਲੋ ਜਾ ਜਰਾ ਤੂੰ।
ਹਾਂ, ਚਲਾਓ ਵੀਰ ਜੀ, ਗਿਣੀਏ ਜੀ ਸਮਾਨ।
ਆਪਣੇ ਆਪਣੇ ਸਵੇਰ ਚਾਲੀ ਬੰਦੇ ਹੋਈ ਜਾਣੇ, ਵੀਹ ਵੀਹ ਨਹੀਂ ਰੱਖਿਆ,
ਓਏ ਉਹ ਰੱਖਿਆ ਹੋਇਆ ਭਰਾਵਾ ਅੰਦਰ ਆਲਰੇਡੀ ਹੈ ਹੈਗਾ। ਇਹ ਵੀਰ ਦੀ ਕੋਈ ਪ੍ਰਮੋਸ਼ਨ ਨਹੀਂ, ਪਰ ਮੈਂ ਵੀਰ ਦਾ ਦੱਸਣਾ ਚਾਹੂੰਗਾ, ਸਾਨੂੰ ਵਿਆਹ ਦੇ ਵਿੱਚ ਕੋਈ ਜ਼ਿੰਮੇਵਾਰੀ ਨਹੀਂ ਸੀਗੀ ਆਹ ਚੀਜ਼ਾਂ ਲਿਆਉਣ ਦੀ, ਸਭ ਵੀਰ ਨੇ ਪ੍ਰੋਵਾਈਡ ਕਰਾਈਆਂ, ਆਪੇ ਲੈ ਕੇ
ਬੋਤਲਾਂ ਲਿਆਉਣਾ ਆਪੇ ਲਿਆ ਕੇ ਆਏ ਆ ਤੇ ਆਪੇ ਹੁਣ ਵਾਪਸ ਲੈਣ ਆ ਗਏ ਆ।
ਆਪੇ ਵਾਪਸ ਲੈਣ ਆ ਗਏ।
ਆਪ ਵਾਪਸ ਲੈਣਾ ਚਾਹੁੰਦੇ ਆ। ਸੋ ਪੰਜਾਬ 'ਚ ਸਾਰੇ 'ਚ ਸਾਰੇ 'ਚ ਭੇਜ ਦੇ ਤੁਸੀਂ।
ਮੈਂ ਕਹਿੰਦਾ ਲੈ ਵਾਧਾ ਤਾਂ ਸਾਨੂੰ ਦੇ ਦਿਓ ਇਹ।
ਨੰਬਰ ਦੱਸੋ ਪਲੀਜ਼ ਆਪਦਾ।
ਨੰਬਰ ਆਪਣਾ ਨੜਿਨਵੇਂ ਇੱਕ ਅੜਤਾਲੀ ਜ਼ੀਰੋ ਛੱਬੀ ਉਣੱਤਰ।
ਨੜਿਨਵੇਂ ਇੱਕ ਛਿਆਲੀ ਜ਼ੀਰੋ ਨੜਿਨਵੇਂ ਇੱਕ ਅੜਤਾਲੀ
ਅੜਤਾਲੀ ਜ਼ੀਰੋ ਛੱਬੀ ਉਣੱਤਰ, ਹਾਂਜੀ।
ਜ਼ੀਰੋ ਛੱਬੀ ਉਣੱਤਰ ਉਣੱਤਰ
ਜ਼ੀਰੋ ਛੱਬੀ ਉਣੱਤਰ। ਛੇ ਨਾਲ ਛੇ ਨੌ ਨਾਲ ਹੁੰਦਾ ਆ, ਨਾ ਕਿ ਸੱਤ ਨੌ ਨਾਲ। ਮੈਂ ਸੱਤ ਨੌ ਨਾਲ ਬਹੁਤ ਟਾਈਮ ਗਿਣਦਾ ਰਿਹਾ।
ਇਹ ਨਾਸੀ ਹੁੰਦਾ। ਲਓ ਜੀ, ਸਮਾਨ ਅੰਦਰ ਸਮਾਨ ਪਿਆ ਜਾਂ ਨਹੀਂ ਪਿਆ
ਆ ਵੇਲਾ, ਆ ਵੇਲਾ, ਤੈਨੂੰ ਤੋੜਨ ਲਈ ਉਹ ਤੁਰੀ ਫਿਰਦੀ ਆ।
ਨਹੀਂ ਪਿਆ, ਇੱਥੇ ਹੀ ਆ।
ਤੈਨੂੰ ਤੋੜਨ ਲਈ ਕਿੰਨੇ ਲੋਕ ਖੁਸ਼ ਕਰਨੇ ਪਏ ਤੇਰੇ ਚੱਕਰ 'ਚ ਸਾਨੂੰ।
ਵੇਖ ਲਾ।
ਕੱਲੀ ਵੀ ਜਾ ਹਤੀ ਤੂੰ, ਤੂੰ ਫੇਰ ਆ ਗਈ।
ਤੇ ਤੂੰ ਤੂੰ ਫੇਰ ਆ ਗਈ ਆ,
ਹਾਂ,
ਕੱਲ ਲਈ ਵੀ ਰੱਖ ਲਓ, ਮੇਰੇ ਸਹੁਰੇ ਹੁੰਦੇ ਪਏ ਲੈਣ ਮੈਨੂੰ।
ਤੇ ਉਹਨਾਂ ਦਾਰੂ ਵੀ ਨਹੀਂ ਕਿਤੇ।
ਹੋਰ ਪੀਂਦਾ ਮੇਰਾ ਸਹੁਰਾ ਵੀ ਪੀ ਲੈਂਦਾ, ਜੇਠ ਵੀ।
ਦਾਰੂ ਪੀ ਲੈਣੀ,
ਓ ਈ ਮੋਟਾ ਵੀ ਵੀ ਲੈਂਦਾ।
ਘਰ ਵਾਲਾ ਨਹੀਂ ਪੀਂਦਾ, ਮੋਟਾ ਪਾਵਾਂਗੇ ਨਾਲ ਉਹਨਾਂ ਦੇ।
ਹਾਂਜੀ, ਚਲੋ ਵੀਰੇ ਕਰੀਏ ਜੀ ਲੋਡ ਜੋ ਜੋ ਸਮਾਨ
ਤੇ ਲਓ ਵੀ ਗੁਰਦੀਪ, ਉਧਰ ਸਮਾਨ ਪਿਆ ਆਪਣੇ,
ਮੈਂ ਤੁਹਾਨੂੰ ਦੱਸਣ ਆਈ ਆ, ਸਿਰਫ ਉਧਰ ਕੋਕ ਦੀਆਂ ਬੋਤਲਾਂ ਵਾਂ ਆ ਲਿਜਾਣੀਆਂ ਆਪਾਂ।
ਕੀ
ਕੋਕ ਦੀਆਂ ਕਿੰਨੀਆਂ ਬੋਤਲਾਂ ਵਾ?
ਫੈਂਟਾ ਕੋਕ ਦੀਆਂ ਵਾਧੂ ਆ।
ਫਿਰ ਕੋਕ ਇਹ ਚੋਂ ਕੱਢ ਦਿੰਨੇ ਆਪਾਂ, ਅੱਧਾ ਕੋਕ ਕੱਢ ਦਿੰਨੇ ਇਹ ਚੋਂ।
ਆ ਇੱਕ ਇੱਕ ਕੱਢੂਗਾ, ਵੇਖੀ ਹੁਣ ਤੂੰ।
ਆ ਨਾਲੇ ਇਹਦੇ ਨਾਲ ਇੱਕ ਨਾ ਕੀ ਬਣਨਾ, ਤਿੰਨ ਤਿੰਨ ਚਾਰ ਚਾਰ ਬੋਤਲਾਂ ਕੱਢੋ। ਆਹ ਜਵਾਕ ਜਵੂਕ ਆਉਣੇ ਠੰਡੇ ਨਾਲ।
ਇਹ ਆਪਾਂ ਲਿਮਕਾ ਫੈਂਟਾ ਸਾਡੇ ਰੱਖ ਲੈਨੇ ਆਪਾਂ, ਟੈਨਸ਼ਨ ਕੋ ਲੈਨੇ ਆਪਾਂ ਤੁਸੀਂ।
ਲਿਮਕੇ ਦੀ ਆ ਪੇਟੀ ਰੱਖ ਲਓ, ਆਪਾਂ ਨੂੰ ਵੀ ਚਾਹੀਦੀ ਹੁੰਦੀ ਗਾ
ਲੈ ਆਪਦਾ ਪਹਿਲਾਂ ਸੋਚ ਲਓ
ਹੈ।
ਲਿਮਕਾ ਰਹਿਣ ਦੋ, ਚਲੋ।
ਹੋਰ ਲਿਮਕਾ ਵਰਤਿਆ ਜਾਂਦਾ।
ਬਈ। ਲਿਮਕਾ ਰਹਿਣ ਦਿੰਨੇ, ਚਲੋ ਲਿਮਕਾ ਇੱਧਰ ਰੱਖ ਦਿੰਨੇ।
ਆਹ ਕੱਢ ਦੇ, ਉਹ ਕੱਢ ਲੈ ਫੈਂਟਾ।
ਬਾ ਬਹੁਤ ਆ, ਬਹੁਤ ਆ, ਬਹੁਤ ਆ, ਬਹੁਤ ਆ। ਫੈਂਟਾ ਵੀ ਹੈਗਾ, ਇੱਕ ਬੋਤਲ ਹੈਗੀ ਆ, ਹੈਗੀ
ਕਿੱਥੇ ਆ?
ਕੋਕ ਇੱਧਰ ਕੱਢ ਦੇ ਗੁੱਗੂਆ, ਕੋਕ ਆ ਚੁੱਕ, ਕੋਕ ਇੱਧਰ ਕੱਢ ਦੇ।
ਓ ਫੰਟਾ
ਕੋਕ ਨਹੀਂ ਇੰਨੀ ਕੋਈ ਪੀਂਦਾ ਜਵਾਕ ਜਵੂਕ,
ਕੋਕ ਲੈ, ਜਿਨ੍ਹਾਂ ਨੇ ਕੋਕ ਪੀਣਾ।
ਕੋਕ ਜਿਨ੍ਹਾਂ ਨੇ ਪੀਣੀ ਉਹਨਾਂ ਨੇ ਕੋਕ ਹੀ ਪੀਣੀ ਆ।
ਉਹਨਾਂ ਲਈ ਵਾਧੂ ਆ।
ਹਾਂ, ਜਿਨ੍ਹਾਂ ਨੇ ਜਿੰਨੇ ਵੇ
ਨਾਲੇ ਹਰਮਨ ਕਹਿੰਦੀ ਦੋ ਬੋਤਲਾਂ ਹੀ ਆ ਉਧਰ।
ਉਹ ਪਈਆਂ ਛੇ ਬੋਤਲਾਂ ਥੱਲੇ ਮੈਂ ਰੱਖ।
ਪਹਿਲਾਂ ਆਹ ਵੇਖ ਲਓ ਹਿਸਾਬ ਕਿਤਾਬ ਜਿਹਾ।
ਉਹ ਫੇਰ ਨਵੀਂ ਵੀ ਆ ਜਾਂਦੀ, ਫਰੈਸ਼ ਫਰੈਸ਼ ਵੀ ਆ ਜਾਂਦੀ।
ਤੇ ਫਿਰ ਰੱਖ ਲਾ ਹੋਰ ਫਿਰ ਦੋ।
ਹਾਂ,
ਚਲੋ ਵੀਰ ਨੂੰ ਉਹ ਵੇ ਖੁੱਲੀਆਂ ਵੇਖਦੀਆਂ ਕੀ ਬੱਦਲ ਦਾ।
ਦੋ ਹੋਰ ਫੜ ਲੈ ਫੈਂਟੇ ਦੀਆਂ ਬੋਤਲਾਂ
ਫੈਂਟਾ ਜ਼ਬਾਨ ਹੈ ਲਾਲ ਹੁੰਦੀ, ਇਹ ਨਹੀਂ ਚਲਾਉਣਾ ਬਾਲਾ।
ਇਹ ਵੀ ਰੋਹਾਂ ਦੇ ਦੋ ਦਿਨ ਬਹੁਤ ਇਹ ਕਰਨਾ ਇਹਨਾਂ ਨਾਲ।
ਲੈ ਵੇ
ਬਸ ਚਾਰ ਬੋਤਲਾਂ ਬਹੁਤ ਆ, ਜਵਾਕ ਵੀ ਆ ਨਾਲ।
ਬਸ ਸਹੀ ਹੈ ਨਾ ਜੀ।
ਬਹੁਤ ਆ, ਬਾਕੀ ਸਮਾਨ ਲਿਖਾ ਬਾਈ ਨੂੰ।
ਬਸ ਹੋਰ ਨਹੀਂ।
ਠੀਕ ਆ ਬਾਈ ਨੂੰ
ਗੋਭੀ ਬਾਈ ਤੁਹਾਡੇ ਵੱਲ ਆਈ ਗੋਭੀ? ਇਸ ਗੋਭੀ ਤੁਹਾਡੇ ਵੱਲੋਂ ਨਹੀਂ ਆਈ।
ਆ ਗੰਡੇ, ਹਾਂ ਕੋ ਕੋਲ ਗੰਡਾ ਰਖਾ ਲਓ ਨਹੀਂ ਅੰਦਰ ਸਾਰਾ।
ਗੰਡਾ ਤਾਂ ਬਰਫ ਹੋਣਾ ਸਾਰਾ।
ਤੇ ਆ ਡਿਸਪੋਜ਼ਲ ਚਾਹੀਦੇ ਆ,
ਆ ਮੱਝਾਂ ਨੂੰ ਪਵਾ ਗੋਭੀ ਸਾਰੀ।
ਇਹ ਕੱਲ ਜੋਗੀ ਮਿਰਚ ਹਲਵਾਈ ਨੂੰ ਪੁੱਛ ਕੇ ਫਿਰ ਬਾਕੀ ਚਕਾ ਦੇਣੀ, ਪਕੌੜੇ ਨਹੀਂ ਕੱਢਣੇ।
ਆ ਵੀ ਆ ਵੀ ਚਾਹੀਦੀ। ਕਾਫੀ ਚਾਹੀਦੀ ਆ, ਕਾਫੀ ਚਲਾਉਣੇ ਆ ਆਪਾਂ।
ਨਹੀਂ ਨਹੀਂ, ਕੌਫੀ ਦਾ ਇੱਕ ਪਾਉ ਚਾਹੀਦਾ ਬਸ।
ਬੰਦੇ ਪੰਜਾਹ ਸੌ ਪੰਜਾਹ ਬੰਦੇ ਹੋ ਜਾਣੇ ਆ।
ਮੈਂ ਕਿਹਾ ਮੈਨੂੰ ਨਿੰਬੂ ਦੇ ਦਿਓ, ਤੁਹਾਡੇ ਕੋਲ ਇੰਨੇ ਵਧੇ ਪਏ।
ਹਾਂ, ਇਹ ਤਾਂ ਡਿਸਪੋਜ਼ਲ
ਕਹਿੰਦੇ ਆ ਆਦੇ ਮੁੱਲ ਲੈ ਆ। ਲੈ
ਨਿੰਬੂ ਨਹੀਂ ਦੇਈਦੇ।
ਨਿੰਬੂ ਨਹੀਂ ਦੇਈਦੇ ਹੁੰਦੇ ਸ਼ਗਨ ਚ।
ਬਾਕੀ ਆ ਗਣਾਈਏ ਬਾਲਾ ਪਰਾਂ ਉਹ ਬਾਕੀ ਗਣਾਈਏ ਪਰ ਬਾਈ ਆ ਤਾਂ ਬੰਦੀ ਨਾ ਦੋ
ਤੇ ਲੈ ਆ ਦੇਈਦੇ ਹੁੰਦੇ ਆ। ਆ ਲੈ ਆਪਾਂ ਰੱਖਣੇ ਆ
ਕਿੰਨੇ ਬੰਦੇ ਹੋਣੇ ਤੁਹਾਡੇ ਵੱਲੋਂ, ਮੁੰਡੇ ਵੱਲੋਂ?
ਪੇਟੀਆਂ
ਪੰਦਰਾਂ ਜਾਣੇ।
ਤੇ ਪੰਦਰਾਂ ਹੀ ਆਪਣੇ ਹੋ ਜਾਣੇ।
ਹਾਂ
ਪੱਚੀ ਤੀਹ ਬੰਦੇ ਅਰੇਂਜਮੈਂਟ ਕਰੋ,
ਵਾਧੀ ਰੱਖ ਲੈਣਾ,
ਹਾਂ ਵੱਧ ਹੀ ਰੱਖ ਲਾ ਯਾਰ ਇਹ
ਪੱਚੀ ਤੀਹ ਅਰੇਂਜਮੈਂਟ ਕਰੋ। ਇਹ ਕਿੱਥੇ
ਬਾਅਦ ਚ ਲੈਣ ਜਾਂਦੇ ਫਿਰਾਂਗੇ।
ਇਹ ਤਾਂ ਮੈਂ ਸਿਆਣਾ ਬਣਦਾ।
ਬੰਦੀ ਇੱਕ ਤਾਂ
ਡਿਸਪੋਜ਼ਲ ਤਾਂ ਰੱਖ ਲਾ। ਹਾਂ ਤਾਂ ਵੇਖ,
ਨੈਪਕਿਨ ਰੱਖ ਲਈ, ਥੋੜੇ ਘਰੇ ਚਾਹੀਦੇ ਹੁੰਦੇ ਆ।
ਹੁਣ ਨੈਪਕਿਨ ਤਾਂ ਰੱਖਣੇ ਹੀ ਆ ਜਿਹੜੇ ਆਪਾਂ ਰੱਖਣੇ ਕੱਲ ਜੋਗੇ।
ਇਹ ਤਾਂ ਇਹਨਾਂ ਇਹਨਾਂ ਕੋਲੋਂ ਆਏ,
ਆ ਉਹ ਰੱਖ ਲਾ, ਬਾਕੀ ਇਧਰੋਂ ਹੀ ਆ ਜੀ। ਭਾਈ ਨੈਪਕਿਨ ਤੁਹਾਡੇ ਲਾ ਆਏ ਨਾ।
ਬਾਕੀ ਇਧਰੋਂ ਨਹੀਂ ਆਏ, ਇਹ ਤੁਹਾਡੇ ਵੱਲੋਂ ਹੀ ਆ।
ਹਾਂ,
ਕਿੰਨੇ ਰੱਖਣੇ ਆ?
ਨੈਪਕਿਨ ਤਾਂ ਉੱਥੇ ਕਿੰਨੇ ਪਏ ਆ?
ਮੰਮੀ ਉੱਥੇ ਦੋ ਪਤਲੇ ਪਏ, ਮੈਂ ਦੇਖ ਕੇ ਆਈ
ਘਰੇ ਵੀ ਲੋੜ ਪਈ ਰਹੂ ਬਾਜੋਂ, ਘਰੇ ਲੋੜ
ਤੇ ਹਰਮਨ ਕਹਿੰਦੀ ਸੀ ਇੱਕ ਬੰਦ ਡੱਬਾ ਪਿਆ ਵਾ।
ਨਾ ਆਹ ਹੀ ਬੰਦ ਡੱਬਾ ਸੀਗਾ।
ਆਹੀ ਸੀ, ਘਰੇ ਵੀ ਲੋੜ ਪੈਂਦੀ ਰਹਿਣੀ ਨੈਪਕਿਨਾਂ ਦੀ।
ਚੱਲ ਇੰਨੇ ਬਹੁਤ ਆ, ਬਹੁਤ ਆਈਆਂ
ਗੁਰਦੀਪ ਲੋੜ ਘਰੇ ਪੈਂਦੀ ਰਹਿਣੀ ਨੈਪਕਿਨਾਂ ਦੀ।
ਬਾਕੀ ਸਬਜ਼ੀ ਵਾਲਾ ਤਾਂ ਇਹਨਾਂ ਨੇ ਨਹੀਂ ਚੱਕਣਾ,
ਆ, ਬਾਕੀ ਇਹਨਾਂ ਨੂੰ ਦੇ ਦਾਂਗੇ।
ਉਹ ਤਾਂ ਆਪਾਂ ਹੀ ਚੱਕਣਾ।
ਹਾਂ ਗੁਰਦੀਪ ਨੂੰ ਖਵਾ ਨਾਲ ਚਾਹ ਤੇ ਕੇਲੇ ਜਿਹੜੇ
ਉਹ ਬਾਹਲੀ ਵੱਡੇ ਹੋ ਗਏ ਵੇ।
ਇੱਧਰ ਰੱਖ ਚਾਹ। ਗੁਰਦੀਪ ਵੇਖੀ ਮੂੰਹ ਥੱਲੇ ਕਰੀ ਜਾਂਦੀ।
ਹੈਂ
ਇਹ ਆ ਵੇਲਾ ਵਿਆਹ ਤੋਂ ਬਾਅਦ ਕੀ ਕਰੀ ਜਾਂਦੀ ਆਣ ਕੇ ਵੇਲਾ ਘਰ ਦੀ ਨਹੀਂ ਵਿਆਹ ਤੋਂ ਬਾਅਦ ਵੇਲਾ
ਕੇਲੇ ਤਾਂ ਕੱਢਣ ਨਾ ਕੱਟਣ ਰਹਿ ਗਏ ਸੀਗੇ
ਵੇ ਭਰਾਵਾ, ਵੇਖ ਕਿੱਡੇ ਕਿੱਡੇ ਕੇਲੇ ਨਿਕਲਦੇ।
ਵਿਆਹ ਤੋਂ ਬਾਅਦ ਕੇਲੇ ਕੱਟਣਾ ਇਹ ਰਹਿ ਗਏ ਇਕੱਲੇ, ਬਾਕੀ ਕਹਿੰਦੀ ਕੰਮ ਹੋ ਗਏ ਸਾਰੇ।
ਰਹਿਣ ਦੇ ਆ, ਮੂੰਹ ਤੇ ਸੋਜ ਪੈ ਜੂ। ਕੋਈ ਨਹੀਂ ਇਹ ਆ
ਨਹੀਂ ਪੈਂਦੀ ਇੱਧਰ ਨੂੰ ਵੇਖ।
ਹਾਂ ਹੁਣ ਸੋਚ ਪਈ, ਅੱਗੇ ਨੀ ਪੈਂਦੀ ਹੁੰਦੀ ਸੀਗੀ।
ਆ
ਹੁਣ ਪੈ ਜੂ ਨਾ।
ਗੁਰਦੀਪ ਦੇ ਮੂੰਹ ਕਿਵੇਂ ਬਣਾਉਂਦੀ ਮਨ ਮੰਨੇ ਜੀ, ਜੇ ਮੂੰਹ 'ਚ ਪਾ ਲਾ ਨਾ ਕੇਲੇ ਗੁਰਦੀਪ ਦੇ।
ਹੁਣ ਤੁਹਾਡੇ ਘਰੇ ਦੋ ਹੀ ਕੁਆਰੇ ਰਹਿ ਗਏ ਸਿਰਫ, ਦਸ ਨੰਬਰ।
ਹਾਂ, ਸਰੋਵਰ ਤੇ ਗੁੱਗੂ
ਹੂੰ,
ਬਸ
ਬਸ।
ਬਾਕੀ ਸਭ ਵਿਆਹੇ ਗਏ ਇੱਥੇ।
ਕੋਈ ਨਹੀਂ, ਇਹ ਤੁਹਾਨੂੰ ਵੀ ਵਿਆਹ ਹੀ ਦੇਣਾ, ਅੱਗੜ ਪਿਛੜੀ ਕਰ ਦੇਣੇ ਤੁਹਾਡੇ।
ਉਹ ਵੀ ਤੇ ਕੁੜੀ ਆਇਆ ਰਿਸ਼ਤਾ ਦਿਖਾਈ ਕੁੜੀ, ਕੁੜੀ ਦਿਖਾਈ ਆ।
ਉਹਦੇ ਲਈ ਤਾਂ ਰਿਸ਼ਤਾ ਆਇਆ ਵੀ ਪਿਆ ਜੇ। ਨਹੀਂ, ਰਿਸ਼ਤੇ ਦਾ ਗੁੱਗੂ ਲਈ ਵੀ ਬਥੇਰੇ ਤੇ ਆਪਾਂ ਨੀ ਪਸੰਦ ਕਰਦੇ ਪਏ ਹਜੇ, ਤੇ ਉਹਦੇ ਲਈ ਤਾਂ ਪੱਕੀ ਪਸੰਦ ਕਰ ਲਈ ਆ ਹੁਣ, ਇਹਦੀ ਵੀ ਹਾਂ ਵਾ।
ਮਿੰਟਾਂ ਮਿੰਟੀ ਦੋ ਲਾਂਘਾਂ ਜਣੇ ਪੌੜੀਆਂ ਚੜ੍ਹਦੀਆਂ ਕੁੜੀ ਦੇਖਣ ਦੇ ਮਾਰੇ।
ਕੁੜੀ ਵੇਖੀ ਵਿਖਾਈ ਇਹਨਾਂ ਨੂੰ
ਗੁੱਗੂ ਆ ਤੇ ਗਲੀ 'ਚ ਤੁਰਿਆ
ਭੱਜਿਆ ਹੀ ਆਇਆ।
ਭਾਬੀ, ਵਿਖਾ ਇਹਨਾਂ ਨੂੰ ਕੁੜੀ।
ਆਵੇ, ਤੇਰੇ ਕੋਲ ਫੋਟੋਆਂ ਆ ਗਈਆਂ ਵੀ ਤੂੰ ਆ ਜਾ ਭੱਜ ਕੇ, ਵੀ ਤੇ ਫੋਟੋਆਂ ਉਧਰੋਂ ਆ ਗਈਆਂ ਵਿਚੋਲੇ ਵੱਲੋਂ।
ਵਿਚੋਲੇ ਨਾਲ ਹੀ ਭੇਜਿਆ ਫੋਟੋਆਂ।
ਆ ਗਈਆਂ ਫੋਟੋਆਂ
ਨਹੀਂ ਨਹੀਂ, ਕੁੜੀ ਵੇਖੀ ਤੂੰ।
ਵਾਹ ਬੜੀ ਸੋਹਣੀ। ਉਹ ਆਈ ਭਾਬੀ ਕੋਲ ਇੱਕ ਹੀ ਆ, ਬੜੀ
ਆਈ ਆ,
ਹਾਂ, ਫੋਟੋਆਂ ਵੇਖੀ ਤੂੰ ਕਹਿਣਾ ਹਾਏ ਕੁੜੀ
ਸੋਹਣੀ।
ਸੋਹਣੀ ਆ ਸਾਨੂੰ।
ਹੋਰ ਜਮੇ ਗੁੱਜਰੂ
ਉਹ ਕਿਹੜਾ ਇਹੋ ਜਿਹੀ ਲੱਭਣੀ
ਮੈਂ ਥੱਲੋਂ ਭੱਜਾ ਆਇਆ ਉੱਥੋਂ ਜਦੋਂ ਵਿਖਾਈ ਭਰਜਾਈ ਨੇ।
ਵਰਗੀ ਆ। ਇਹ ਤਾਂ ਮਿੰਟੋ ਮਿੰਟ ਪੌੜੀਆਂ ਚੜ, ਅਸੀਂ ਤਾਂ ਕਿਹਾ ਥੱਲੇ ਆਉਂਦੀਆਂ ਅਸੀਂ, ਇਹ ਤਾਂ ਆਪ ਹੀ ਕਹਿੰਦਾ ਮੈਂ
ਪਹਿਲਾਂ ਉਹਨੂੰ ਵਿਖਾ ਦੋ ਮੋਟੇ ਆ ਵੇਖ,
ਨਿੱਕੇ ਤੈਨੂੰ ਬਾਅਦ ਚ ਵਿਖਾ ਦੇ, ਨਿੱਕੇ ਨੂੰ ਵਿਖਾ ਦੇ।
ਬਾਅਦ ਚ
ਮੋਨਾਲੀਸਾ।
ਆ ਵਿਖਾਇਆ ਇੱਧਰ ਮੈਨੂੰ ਵਿਖਾਓ, ਇੱਧਰ ਵਿਖਾਈਏ ਰਿਸ਼ਤਾ।
ਮਾੜਾ ਜਿਹਾ ਨੀ ਪੱਕਾ ਇਹਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਫਟਾਫਟ ਸਰਚ ਕਰਕੇ ਕੱਢ ਲਈ ਇੱਕ ਫੋਟੋ।
ਮੈਂ ਭੱਜਾ ਆਇਆ, ਕਹਿੰਦੇ ਰਿਸ਼ਤਾ ਹੈ ਕੁੜੀ ਦਾ।
ਮਿੰਟੋ ਮਿੰਟ ਹਰ ਬੜੇ ਹਰ ਬੜੇ ਫੋਟੋ ਨਾ ਲੱਭੇ ਉਹਨੇ ਤੈਨੂੰ ਉਹ ਪੌੜੀਆਂ ਚੜ ਗਿਆ, ਇਹਨੂੰ ਫੋਟੋ ਨਾ ਲੱਭੇ, ਹਰਮਨ ਨੂੰ ਦਵਾ ਦਾ ਫੋਟੋ ਲੱਭੇ।
ਪੌੜੀਆਂ ਚੜ ਕੇ ਸਿੱਧਾ
ਕਰਤਾ ਨਾ ਕੰਮ ਉਹੀ। ਤੂੰ ਪਹਿਲੇ ਡਰ ਗਿਆ, ਪੇਚਾ ਹੀ ਲਾਉਣਾ ਸੀਗਾ।
ਲਾ ਲਓ, ਆ ਵੀ ਤਾਂ ਪਿਆ ਹੀ ਆ।
ਜਾ ਪੁੱਤ ਲਿਆ ਫਿਰ ਹੁਣ।
ਆਪਦੇ ਹਿਸਾਬ ਦੀਆਂ ਦਲਾਵਾਂ ਪਾ ਲਓ।
ਸਰਾਰ ਮੋਟਾ ਕੀ ਕਰਦਾ ਈ?
ਨਹੀਂ ਨਹੀਂ, ਇੱਧਰ ਆਏ ਦੇਖੋ, ਐਦਾਂ ਉਹ ਤਾਂ ਸੋਹਣਾ ਖੜਾ ਸੀ।
ਇਹਦੇ ਘਰ ਦੀ ਲੈਣਾ ਜਦੋਂ ਇਹਨੂੰ। ਨਹੀਂ ਸਹੁਰਾ ਉੱਧਰ ਸਹੁਰਾ ਖੜਾ ਹੀ ਪਰਾਂ।
ਜਦੋਂ ਮੈਂ ਆਇਆ ਨਾ, ਮੈਂ ਕਿਹਾ ਮੋਟੇ ਚੱਲ ਅੰਦਰ ਯਾਰ।
ਮੋਗੇ ਨਹੀਂ ਜਾਣਾ।
ਉਦੋਂ ਸਾਰੇ ਆਵਾਜ਼ ਆਈ, ਆਇਓ ਅੰਦਰ, ਇੱਥੇ ਰਾਜ ਕਰਦੇ ਫਿਰ।
ਓਏ ਓ ਜੱਟ, ਗੱਡੀ ਕਿਵੇਂ, ਗੱਡੀ ਬੰਦ ਕਰ। ਭੈਣ ਕਿਵੇਂ ਕਹਿੰਦੀ ਗੱਡੀ ਬੰਦ?
ਕਿਹੜੇ ਬੰਦੇ ਗਈ, ਕਿਹੜੇ ਬੰਦੇ ਗਈ?
ਸਾਲਾ ਬਾਰਾਂ ਵਜੇ ਮੋਗੇ।
ਹਾਂ, ਮੋਗੇ ਹੀ ਜਾਣਾ ਇਹਨੇ।
ਇਹਦਾ ਕੀ ਹੋ ਗਿਆ ਸੀਗਾ?
ਰਾਤ ਚੱਲ ਓਏ ਚੱਲਣ ਵਾਲੀ ਨਹੀਂ ਵੇਖੀ ਮੇਰੀ ਸਟੋਰੀ?
ਹਾਂ ਹਾਂ, ਰੋਜ਼ ਹੀ ਇਹਦਾ ਗੰਦ ਪਾਇਆ ਆ।
ਕਹਿੰਦਾ ਲੋਕ ਕਰਾਂਦੇ ਪਰ ਨਾ ਨਾ ਲੋਕ ਕਰਾਂਦੇ ਪਰ
ਪਰ ਪਰ ਆਪਾਂ ਕਹਿੰਦੇ
ਮੇਰੇ ਘਰ ਦੀ ਇਹਦਾ ਹਾਸਾ ਆਇਆ ਇੱਥੇ।
ਤੂੰ ਵੇਖੀ ਸਟੋਰੀ ਮੇਰੀ?
ਹਨਾ ਇੱਥੇ ਇੱਥੇ ਕੋਠੇ ਜਿੱਤੇ ਜਾਗੋ।
ਮੈਂ ਭਾਈ ਮੇਰੀ ਸਟੋਰੀ ਦਾ ਵੇਖ।
ਅਨੂ ਚੈੱਕ ਨਾ ਕਰਾ ਸਾਊਂਡ। ਹਾਂ, ਹੂੰ, ਕਿਵੇਂ ਮੀਨੇ ਚੱਕ ਦਾ ਕਰਾ ਸਾਊਂਡ। ਠਾ ਹੂੰ, ਚੱਕ ਦਾ ਕਰਾ ਮਣੀ।
ਇਹ ਮੈਂ ਦੂਜਾ ਹੀ ਬੜਿਆ ਫਿਰਦਾ ਯਾਰ।
ਠਾ ਥੱਲੋਂ
ਸਾਲਾ ਚੈੱਕ ਕਰਦਾ ਕਰਦਾ ਛੱਡੀ।
ਤੇ ਤਾਲੀਬਾਨ ਬਣਿਆ ਫਿਰਦਾ ਈ।
ਥੱਲੋਂ ਸੌ ਉਧਰ ਪੀਤੀ ਮੰਨੀ ਨੇ ਕਿ ਥੱਲੇ ਆ ਜਾ। ਭੈਣ ਚੋ ਮਾਰੇ ਮਾਰੇ। ਓਏ ਅੱਗੋਂ ਸੱਸ ਦੀ ਮੰਮੀ ਦੀ ਦੀ ਮੰਮੀ ਮੇਰੇ ਵਾਲੀ ਵੇਖ ਲਾ, ਨਾਲ ਕੋਟ ਚੱਕ ਕੇ।
ਤੂੰ ਮੇਰੀ ਸਟੋਰੀ ਨਹੀਂ ਵੇਖੀ? ਉਰੇ ਆ, ਤੈਨੂੰ ਵਿਖਾਵਾਂ ਤੇਰੀ ਸਟੋਰੀ।
ਖਬਰਦਾਰ ਜੇ ਕਿਸੇ ਨੇ ਮੈਨੂੰ ਬੁਲਾਇਆ, ਦਸ ਮਿੰਟ 'ਚ ਮੈਂ ਥੱਲੇ ਆ ਗਿਆ। ਉਹ ਤੇਰੇ ਮੈਂ ਮੁੰਡੇ ਸੱਦਿਆ, ਮੈਨੂੰ ਕੁਝ ਨਹੀਂ ਆ ਹੀ ਆਵੇ।
ਤੇ ਮੋਟੇ ਕੀ ਹੋ ਜਾਂਦਾ ਹੁੰਦਾ ਏ? ਸਟੇਸ਼ਨ ਕਿਹੜਾ
ਮੋਟੇ ਨੂੰ ਰਾਤ ਵਾਲੀ
ਗਰਾਰੀਆਂ ਹੀ ਬਦਲ ਜਾਂਦੀਆਂ ਸਾਰਾ।
ਗਰਾ ਸਟੇਸ਼ਨ ਹੀ ਖੜੀ ਆ, ਕਿਹੜਾ ਫੜਦਾ ਉਹ ਬਿਹਾਰ ਵਾਲਾ ਸਟੇਸ਼ਨ ਫੜ ਲੈਂਦਾ ਹੁੰਦਾ, ਲੁਧਿਆਣੇ ਵਾਲੇ ਤੇ ਆ।
ਰਾਤ ਵਾਲਾ ਸਟੇਸ਼ਨ ਫੜਾਉਣ ਲੱਗਾ ਤੈਨੂੰ। ਕੱਢ ਜੀ, ਕੱਢ ਜੀ।
ਲੱਜੇ ਭੈਣ।
ਆ ਵੇਖ।
ਆਵੇਂ ਗੁੰਡੇ।
ਆਵੇ ਆਈ ਆ।
ਲਓ ਜੀ, ਇਹ ਕੀ ਆ?
ਇਹ ਸੰਦੂਕ ਆ ਅਮਨ ਦੇ ਕੱਪੜੇ ਜਿਹੜੇ ਲੈ ਕੇ ਜਾਣੇ ਮੰਮੀ ਨੇ।
ਇਹ ਆ ਸੰਦੂਕ, ਇਹਦੇ ਚ
ਉਹਨੇ ਸਪੈਸ਼ਲ।
ਤਿਆਰ ਜੀ,
ਹਾਂ, ਤਿਆਰ
ਤਿਆਰ ਜੀ ਸੰਦੂਕ ਤਿਆਰ ਸਾਡਾ।
ਤਿਆਰ ਭੈਣ ਜੀ, ਤਿਆਰ ਭੈਣ ਜੀ, ਤਿਆਰ ਭਾਈ ਜੀ।
ਤਿਆਰ ਤਿਆਰ।
ਹਾਂ, ਤਿਆਰ ਆ ਜੀ।
ਤੁਸੀਂ ਨਹੀਂ ਜਾ ਰਹੇ?
ਇਹ ਘਰੇ ਆ, ਘਰੇ ਕੋਈ ਨਹੀਂ।
ਵੈਰੀ ਵੈਰੀ ਗੁੱਡ, very good. ਚਲੋ ਘਰੇ ਕੋਈ ਨਹੀਂ, ਇਹਨਾਂ ਨੂੰ ਘਰੇ ਠੀਕ ਆ ਨਾ।
ਹਾਂ,
ਕਿਹੜੀ ਗੱਡੀ ਰੱਖਾਂ ਇਹਨੂੰ?
ਚੱਲੀਏ ਭਾਜੀ, ਚੱਲੀਏ।
ਹਾਂਜੀ ਹਾਂਜੀ, ਚਲੋ ਰੈਡੀ ਆ।
ਮੰਮੀ ਤੂੰ ਵੀ ਘਰੇ ਰਹਿ ਪਾ।
ਤੇ ਮੈਂ ਵੀ ਰਹਿ ਪੈਣੇ ਲਾ, ਮੈਂ ਬੈਠੀ ਆ।
ਫੋਟੋ ਖਿੱਚ ਲਈ ਇੱਕ ਸਾਰੇ ਜਾਣੇ ਇਹਨੂੰ ਫੜ ਕੇ ਸਾਹਮਣੇ ਖਿੱਚ ਲਈਏ।
ਹੈ ਹਾਏ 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 ਹਾਏ, ਜਿਹੜੀ ਗੱਲ ਆ ਤੂੰ ਕਹਤੀ ਨਾ।
ਬੰਦ ਕਰ।
ਸੁਣੋ ਜੀ, ਸਨੋਵਰ ਬਾਲਣ।
ਆਇਆ ਤੂੰ ਆਇਆ।
ਲਓ ਜੀ, ਲਓ, ਰੈਡੀ ਆ।
ਗੱਡੀ ਜਾ।
ਚੱਲੀਏ,
ਇੱਥੇ ਰੋ ਰੋ ਦੂਰੀ ਹੋ ਗਈ ਆ।
ਚਲੋ ਚੱਲੀਏ, ਲੈ ਕੇ ਇਹਨੂੰ
ਜਾਣਾ ਹੀ ਪੈਣਾ ਭਾਈ। ਮੰਮੀ ਚੱਲੀਏ,
ਸ਼ਗਨ ਲੈ ਕੇ ਚੱਲੀਏ।
ਚੱਲ।
ਜਾਣਾ ਹੀ ਪੈਣਾ ਹੁਣ ਤਾਂ। ਮੰਮੀ ਨੇ ਅੱਜ ਕੁੜੀ ਲੈਣੀ ਅੱਜ ਵੇ ਚਾਹ ਸਾਰਿਆਂ ਨੂੰ ਪਹਿਲਾਂ ਤਿਆਰ।
ਤੈਨੂੰ ਵੀ ਵਿਚਾਰੀ ਨੂੰ ਦੋ ਦਿਨ ਆਏ ਹੋ ਗਏ ਕੱਲੀ ਨੂੰ, ਉਹਨੂੰ ਵੀ ਦੋ ਦਿਨ ਹੋ ਗਏ।
ਮੰਮੀ
ਉਹਦੇ ਚ
ਆਹੋ,
ਉਹਨੂੰ ਵੀ ਚਾਹ ਕੀ ਆ ਜਾਓ ਛੇਤੀ ਲੈ ਜਾਓ ਮੈਨੂੰ।
ਉਹ ਉਤਰੀ ਪਈ ਆ ਉੱਥੇ।
ਕਿੱਥੇ ਅਹ, ਘੰਟਾ ਨਹੀਂ ਪਰੇ ਗਈ ਘਰੋਂ।
ਹਾਂ, ਕਿੱਥੇ ਅੱਜ ਤੀਜੇ ਦਿਨ ਲੈਣ ਜਾਣਾ ਆ।
ਹਾਂ, ਤੇ ਅੱਜ ਦੋ ਦਿਨ ਕੱਢ ਗਈ ਆ।
ਇਹ ਚ ਕੀ ਆ?
ਹਾਏ ਭਰਾਵਾ, ਕਿੰਨੀ ਕੁ ਵਾਰ ਦੱਸਣਾ ਪਊ?
ਉਹ ਇਹ ਚ
ਇਹਨੇ ਜਮਨ ਦਾ ਉਹ ਕਲੀਰੇ ਵਾਲਾ ਬਾਕਸ
ਆਪਣੇ ਘਰ ਦੀ ਰੌਣਕ ਉਹਦੇ ਨਾਲ ਗਈ
ਉਹ ਛੱਡ ਕੇ ਇਹਨੂੰ ਮੈਂ ਉਹ ਚ ਪੁੱਛੀ ਜਾਂਦਾ, ਇਹ ਚ ਕੱਪੜੇ ਮੈਂ ਉਹ ਚ ਪੁੱਛੀ ਜਾਂਦਾ, ਛੱਤੀ ਨੂੰ ਪੁੱਛ ਲਓ ਉਹ ਚ ਕੀ ਆ।
ਹੈ ਗੱਗੂ, ਆਪਣੀ ਰੌਣਕ ਹੀ ਉਹਦੇ ਨਾਲ ਸੀ ਘਰੇ।
ਹਾਂਜੀ ਸਹੀ ਗੱਲ, ਅੱਜ ਨੂੰ ਲੈ ਕੇ ਆਉਣਾ ਵੀ ਰੌਲਾ ਪਾਉਂਦੀ ਗੱਡੀ ਚ ਆਉਂਦੇ ਆ।
ਹਾਂ ਹਾਂ।
ਉੱਥੇ ਨਹੀਂ ਉਹਨੇ ਬੋਲਣਾ ਕਿਰਾ। ਹਾਂ, ਆਉਂਦੇ ਆਉਂਦੇ ਆਪਾਂ ਨੂੰ ਸਾਰਾ ਉਹਨੇ ਰਾਸ਼ਨ ਦੇ ਦੇਣਾ ਕਿ ਆਹ ਕਰਤਾ ਤੂੰ
ਇਹ ਕਿਹੜੀ ਗੱਡੀ ਰੱਖੀ ਸਰਕਾਰ? ਇਹ ਚ ਕੀ ਰੱਖਿਆ ਹੋਇਆ ਪਿੱਛੇ?
ਅੱਜ ਕੱਪੜਾ ਮਾਰਨਾ।
ਇਹਦੇ ਚ।
ਸਭ
ਬਹਿ ਜਾਓ ਗਾਂ ਸੌਦਾ ਮੋੜ ਆਇਓ ਸਿੱਧਾ।
ਲੈ
ਟਰੈਕਟਰ ਕੱਢ ਦੇ, ਟਰੈਕਟਰ ਬਾਹਰ, ਟਰੈਕਟਰ ਕੱਢ ਦੇ,
ਇਹਦੇ ਚ ਬਹਿ ਜਾਓ।
ਟਰੈਕਟਰ ਕੱਢ ਦੇ ਬਾਹਰ, ਟਰੈਕਟਰ ਕੱਢ ਦੇ ਨਾ ਜਾ।
ਉਹਨਾਂ ਦੇ ਘਰੇ ਪਰ ਜੀ ਬੜੇ ਚੰਗੇ।
ਆਓ ਲੈ, ਆਓ ਲੈ, ਆ ਲੈ, ਆ ਲੈ।
ਵੀ ਇਹ ਰੋਂਦੀ ਆ ਵੀ ਮੈਨੂੰ ਕਿਉਂ ਲੈ ਕੇ ਆਏ। ਹਾਂ, ਸੱਚੀ ਗੱਲ ਦੱਸ ਦੇ।
ਓ ਈ ਜੀ, ਓ ਈ
ਜੀ ਗੁਰਪਾਲ ਜੀ।
ਤੁਸੀਂ ਮੇਰਾ ਬੈਗ ਲੈ ਕੇ ਆਉਂਗੀ ਸਨੋਵਰ?
ਕਹਿੰਦੇ
ਗੁਰਪਾਲ, ਤੁਸੀਂ ਮੇਰਾ ਬੈਗ ਲੈ ਕੇ, ਉਹ ਕਹਿੰਦਾ ਆਪੇ ਲੈ ਆ।
ਤੇ ਉਹ ਕਹਿੰਦਾ ਲੈ ਆਉਂਦਾ ਜੀ।
ਨਹੀਂ, ਉਹ ਕਹਿੰਦਾ ਹਾਂ ਤੁਸੀਂ ਆਪੇ ਹੀ ਕਿਹਾ ਸੀਗਾ, ਮੈਂ ਪਰਸ ਲੈ ਕੇ ਥੱਲੇ ਆ ਗਈ।
ਮੈਂ ਸਨੋ ਨੇ ਇਹ ਗੱਲ ਕਹੀ, ਵੇਖ ਲੈ ਕਿੰਨੀ ਰਿਸਪੈਕਟ ਇਹਨੂੰ, ਆਪਾਂ ਤੂੰ ਤੂੰ ਉੱਥੇ ਤੁਸੀਂ ਹੋਣ ਲੱਗ ਪਈ ਇਹਨੂੰ ਹਨਾ।
ਤੁਸੀਂ ਕਹਿੰਦਾ ਉਹ ਨਹੀਂ ਕਦੇ ਤੂੰ, ਉਹਨਾਂ ਨੇ ਨੀ ਤੂੰ ਕਿਹਾ ਕਦੇ ਵੀ।
ਵਧੀਆ।
ਉਹਨਾਂ ਨੇ ਆਏ ਆਏ
ਮੈਂ ਅਸੀਂ ਕਰ
ਆਏ ਨੀ ਸਨੋਵਰ, ਆਏ ਨੀ।
ਮੈਂ ਤਾਂ ਉਹਨਾਂ ਨੂੰ ਤੁਸੀਂ ਕਹਿਣਾ ਹੀ ਕਹਿਣਾ ਹਨਾ, ਉਹ ਵੀ ਅੱਗੋਂ ਮੈਨੂੰ ਤੁਸੀਂ।
ਸਹੀ ਗੱਲ ਆ।
ਕਰਮਾਂ ਨਾਲ ਮਿਲਦੇ ਆ।
ਸਹੀ ਗੱਲ ਆ।
ਹੈਂ, ਉਹੀ ਵੀ ਕਰਮਾਂ ਨਾਲ ਮਿਲਦੇ।
ਆਹ ਲੈ ਆਵਣ, ਵਾਕਈ ਯਕੀਨ ਨਹੀਂ ਹੁੰਦਾ ਪਿਆ।
ਪਰਸੋਂ ਭੇਜਿਆ, ਅੱਜ ਹੀ ਲੈ ਹਨਾ, ਇਹ ਪਰਸੋਂ ਗਈ।
ਪਰ ਤਾਂ ਭੇਜੀ ਸੀ, ਮਹਾਂ ਤਾਂ ਭੇਜੀ, ਫੇਰ ਆ ਗਈ ਆ ਇਹ।
ਕੋਈ ਨੀ, ਆਪਾਂ ਪਰਸੋਂ ਫੇਰ ਭਜਾ ਦਾਂਗੇ।
ਹਾਂ, ਮਹਾਂ ਤਾਂ ਭੇਜੀ ਸੀ, ਮਾਂ ਫੇਰ ਆ ਗਈ ਆ।
ਹਾਂ,
ਇਹ ਪਰਸੋਂ ਭੇਜੀ ਤਾਂ ਫੇਰ ਆ ਗਈ, ਆਪਾਂ ਪਰਸੋਂ ਫੇਰ ਭਜਾ।
ਪਰਸੋਂ ਫੇਰ ਭਜਾ ਦੇਣਾ ਤੁਸੀਂ ਮੈਨੂੰ, ਇੱਕ ਦਿਨ ਲਈ ਆਈ ਆ ਮੈਂ।
ਬਸ ਕਰ ਲੈ ਜਿਹੜੇ ਹਾਰ ਸ਼ਿਕਾਰ ਕਰਨੇ ਸੀ ਤੂੰ ਆ।
ਗੁੱਗੂ ਇੱਧਰ ਦੇਖ, ਦੂਰੇ ਦੂਰੇ ਗੁੱਗੂ।
ਬਾਹਰ ਨਾ ਚੱਲ ਚੁਲ ਜੀ ਕਿਤੇ ਇੱਧਰ, ਇਸ ਡਰਾਈਵਰ ਤੇ ਵੀ ਛੱਡ ਦੇ ਤਾਂ ਫੇਰ ਹਾਰ ਆ।
ਮੇਰੇ ਉਹ ਝੀਰੇ।
ਲਓ ਜੀ।
ਇਹ ਉਹ ਉੱਥੋਂ ਲੈ ਕੇ ਆਇਆ।
ਵਾਹ ਜੀ ਵਾਹ, ਇਹਦੇ ਉਹ ਜੀ ਨੇ।
ਚੇਨ ਆ ਨਾ, ਉਹ ਉੱਥੋਂ ਲੈ ਕੇ ਆਇਆ।
ਅੱਛਾ, ਬਾਹਰੋਂ ਲੈ ਕੇ ਆਏ ਨੇ।
ਸਾਰਾ ਕੁਝ ਬਾਹਰ ਲਾ ਆਪਾਂ ਨਾ।
ਸਨੋਵਰ ਸਨੋਵਰ ਬਾਹਰੋਂ ਲੈ ਕੇ ਆਏ। ਉਹ ਵਾਹ, ਉਹ ਵੀ ਆ ਗਏ ਭਾਈ, ਭਾਜੀ ਵੀ ਆ ਗਏ, ਭਾਜੀ ਵੀ ਆ ਗਏ, ਭਾਜੀ ਵੀ ਆ ਗਏ। ਹਾਂਜੀ, ਨਾ ਜੀ ਨਾ।
ਨਾ ਜੀ ਨਾ।
ਬਾਹਲਾ ਕੀ
ਨਾ ਨਹੀਂ ਮੰਮੀ।
ਮੇਰੇ ਪਿੱਛੇ ਲੱਗਾ ਤੂੰ ਵੀ। ਵਾਹ, ਨੱਤੀਆਂ ਵਾਲਾ ਮੁੰਡਾ ਸਾਡਾ ਆ ਗਿਆ, ਨੱਤੀਆਂ ਵਾਲਾ ਮੁੰਡਾ, ਸਨੈਪਚੈਟ ਆਈਡੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਆ ਗਏ ਭੈਣ ਨੂੰ ਮਿਲਣ, ਪੈਰੀ ਹੱਥ ਲਾਉਂਦੇ ਹੋਏ।
ਹੋਰ ਭੈਣ ਆਈ ਆ, ਵੇਖ ਪੈਰੀ ਹੱਥ।
ਮਿਲੋ ਜੀ ਮਿਲੋ।
ਲੈ ਕੇ ਨਹੀਂ ਗਏ ਮੈਨੂੰ ਵੇਲਾ।
ਜਾ ਚੱਲ ਜਾ ਲੱਤੇ ਗਾਏਗੀ।
ਗੁੱਗੂ, ਮੇਰਾ ਸੂਟ ਸੋਹਣਾ।
ਲਓ ਦੱਸੋ ਬਈ ਕਮੈਂਟ ਕਰਕੇ, ਅਮਨ ਦਾ ਸੂਟ ਸੋਹਣਾ ਆ?
ਲੈ ਕੇ ਨਹੀਂ ਗਏ ਮੈਨੂੰ ਕਹਿ ਹੁਣ ਇਹਨੂੰ।
ਅਮਨ ਪੜਿਆ
ਲੈ ਕੇ ਨਹੀਂ ਗਏ ਗੁਰਕੀਰਤ ਨੂੰ। ਕੀ ਮੈਸੇਜ ਆਏ ਕਿ ਇਹ ਸੂਟ ਕਿੱਥੋਂ ਬਣਵਾਇਆ?
ਰਿੰਗ ਸੈਰੇਮਨੀ ਦੇ ਸੂਟ ਕਿੱਥੋਂ ਬਣਵਾਇਆ ਸੀ?
ਰਿੰਗ ਸੈਰੇਮਨੀ ਤੇ ਉਹ ਮੈਂ ਬਣਵਾਇਆ ਸੀ ਜੱਜ ਦੀ ਹੱਟੀ ਤੋਂ।
ਕਿੱਥੋਂ?
ਜੱਜ ਦੀ ਹੱਟੀ ਤੋਂ, ਮ- ਫਿਰੋਜ਼ਪੁਰ।
ਵਾਟਰ ਵਾਟਰ ਲਿਆਓ ਜੀ।
ਵਾਟਰ ਵਾਟਰ। ਹਾਂ ਵੀ, ਕਿਵੇਂ ਲੱਗੇ ਕੁੜੀ ਦੇ ਸਹੁਰੇ ਤੈਨੂੰ?
ਵਧੀਆ ਹੈ। ਆਪਾਂ ਹੀ ਵੇਖੇ ਆ ਤੇ ਆਪਾਂ ਹੀ ਵੇਖ ਕੇ ਪਸੰਦ ਕੀਤੇ ਤੇ ਸੋਹਣੇ ਤੇ ਲੱਗਣੇ ਹੀ ਆ।
ਹੁਣ ਅਮਨ ਨੂੰ ਕਿਵੇਂ ਦੇ ਲੱਗੇ ਰਿਵਿਊ?
ਰਿਵਿਊ ਉਹਨੂੰ ਵਧੀਆ ਲੱਗੇ, ਉਹ ਕਹਿੰਦੀ ਜੋ ਕੁਝ ਮੈਂ ਸੋਚਿਆ ਸੀ ਉਦੋਂ ਵੱਧ ਆ।
ਵਾਧੂ ਸਰ ਜਾਣਾ ਮੇਰਾ।
ਹਾਂ, ਸਰਜਣਾ ਸਰਜਣਾ।
ਮੈਂ ਕਿਹਾ ਸੋਹਣੀ ਤਾਂ ਪਰਸੋਂ ਹੀ ਲੱਗਣ ਲੱਗ ਗਈ ਸੀ।
ਹੂੰ
ਹਾਂ, ਮੈਂ ਉੱਥੇ ਜਾ ਕੇ ਪੁੱਛਿਆ ਕਿੰਨਾ ਕੁ ਰੋਈ, ਉਹ ਕਹਿੰਦਾ ਜਦੋਂ ਅਸੀਂ ਗੱਡੀ 'ਚ ਭਾ ਕੇ ਕਿਲੋਮੀਟਰ ਆਏ ਚੁੱਪ ਕਰ ਗਏ।
ਇਹਦਾ ਜਾਣ ਕੇ ਕਰਦੀ ਸੀ ਉੱਤੇ।
ਇਹ ਇਹਨੂੰ ਪਤਾ ਲੱਗ ਗਿਆ ਵੀ ਹੁਣ ਆਪਣੀ ਆਪ ਦੀ ਜੂਹ ਚ ਆ
ਹਾਂ
ਅੱਛਾ, ਗੁੱਡ ਕੰਮ ਆ।
ਗਈ ਮੈਂ। ਚੁੱਪ
ਹਾਂ,
ਮੈਨੂੰ ਪਤਾ ਸੀ ਇਹਨਾਂ ਤੋਂ ਮੈਂ ਚੁੱਪ ਨਹੀਂ ਕਰਾਈ ਜਾਣੀ, ਮੈਂ ਆਪ ਹੀ ਚੁੱਪ ਹੋ ਜਾ।
ਕਰ ਗਈ।
ਆਪਾਂ ਤਾਂ ਨੇੜੇ ਹੀ ਨਹੀਂ ਆਏ ਭਰਾਵਾ, ਸਾਲਾ ਕਿਤੇ ਹੋਰ ਕਿਤੇ। ਮੈਂ ਤਾਂ ਚੁੱਪ ਵੀ ਨਹੀਂ ਹੁੰਦਾ, ਆਪਾਂ ਨਹੀਂ ਨੇੜੇ ਆਏ।
ਆਪੇ ਹੀ ਇਹ ਆਇਆ ਹੀ, ਮੈਨੂੰ ਕਹਿੰਦਾ ਹੜ ਕੇ ਰੋ ਰੂ ਕੇ ਚੁੱਪ ਕਰਕੇ, ਕਹਿੰਦਾ ਮੈਂ ਤਾਂ ਚੁੱਪ ਹੀ ਨਹੀਂ ਹੋਣਾ।
ਆਹ ਮੈਂ ਤਾਂ ਚੁੱਪ ਹੀ ਨਹੀਂ ਹੋਣਾ।
ਇਧਰ ਸਨੋਵਰ ਗਈ, ਰੋ ਰੋ ਮਰ ਕੇ ਉੱਥੇ।
ਆਪਾਂ ਆਏ।
ਨਹਾਉਂਦਾ ਨਹੀਂ, ਧੋਂਦਾ ਨਹੀਂਗਾ ਸਨੋਵਰ।
ਆ ਕੌਣ?
ਹਾਂ, ਖਾਣੇ ਤੇ ਨਹਾਤਾ
ਓਈ
ਨਹੀਂ ਨਾ ਕੇ ਗਿਆ ਗਾ ਸਨੋਵਰ ਦੇ ਮੂੰਹੋਂ ਨਿਕਲ ਗਿਆ ਗੱਡੀ।
ਸੌਂ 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 ਲੱਗੇ, ਸੌਂ ਲੱਗੇ, ਮੈਨੂੰ ਜਿਹਦੀ ਮਰਜੀ ਸੌਂ ਲੱਗੇ।
ਓਈ
ਇਹਦਾ ਮੈਨੂੰ ਫੋਨ ਆਇਆ, ਮੈਂ ਕਿਹਾ ਮੈਂ ਇੱਥੇ ਨਾਲ ਲੈਣਾ।
ਨਹੀਂ ਨਹਾਤਾ।
ਓਈ, ਮੈਨੂੰ ਸਭ ਤੋਂ ਜ਼ਿਆਦਾ ਘਾਟਾ ਪਤਾ ਕੀ ਪਿਆ ਕਿ ਪਿਆ ਵਿਆਹ 'ਚ?
ਇੱਧਰ ਵੇਖ ਪਿਆਰ।
ਮੇਰੀਆਂ ਸ਼ਰਟਾਂ ਚੋਰੀ ਹੋ ਗਈਆਂ।
ਹੂੰ
ਇਹ ਤਾਂ ਮੰਗਾ ਲੈ ਗਿਆ।
ਹਾਂ ਵੇਖ ਗੁੱਗੂ, ਤੂੰ ਸਾਰੀਆਂ ਗੱਲਾਂ ਛੱਡ, ਇੱਧਰ ਵੇਖ ਪਿਆਰ।
ਨਹੀਂ, ਉਹ ਤਾਂ ਮੈਂ ਜਿਹੜੀਆਂ ਆਪ ਦਿੱਤੀਆਂ।
ਮਾਂ ਨੂੰ ਪਤਾ ਸੀ ਸਾਗ ਪਸੰਦ ਆ ਤੇ ਸਾਗ ਬਣਾਇਆ।
ਓਏ ਸਾਗ ਬਣਾਇਆ।
ਦੇਖ ਇੱਧਰ ਅੱਜ ਸਾਗ ਬਣਿਆ ਆਉਂਦੀ ਦਾ।
ਮੈਂ ਕਿਹਾ ਇੰਨੇ ਦਿਨ ਹੋ ਗਏ ਸਬਜ਼ੀਆਂ ਖਾਂਦੇ।
ਅੱਜ ਨਾ ਜਾਇਓ, ਹਨੇਰਾ ਹੋ ਗਿਆ ਹੁਣ, ਕੱਲ ਨੂੰ ਜਾਇਓ।
ਜਿਮ ਲਾਉਣ ਆਇਆ ਕਰੀਏ ਇੱਥੇ, ਜਿਮ ਲਾਉਣ ਆ ਜਾ ਕਰੀਏ ਇੱਥੇ।
ਹੈ
ਮੈਂ ਤੈਨੂੰ ਗੱਡੀ
ਹਾਂ, ਅੱਜ ਧੁੰਦ ਪੈ ਜਾਣੀ ਆ।
ਹਾਂ ਆਇਆ ਕਰਨਾ ਗੱਡੀ।
ਤਾਂ ਹੀ ਦਿੱਤੀ ਆ ਅਸੀਂ,
ਹਾਂ ਗੱਡੀ ਲਈ ਆਪਾਂ
ਕੱਲ ਨੂੰ ਤਾਂ ਉਦੋਂ ਵੀ ਜ਼ਿਆਦਾ ਪਊਗੀ।
ਹੈ
ਇਸੇ ਕੰਮ ਨੂੰ।
ਕੱਲ ਤਾਂ ਉਦੋਂ ਹੀ ਵੱਧ ਪਊਗੀ।
ਨੇੜੇ ਤੇ ਹੈਗਾ,
ਕਿਵੇਂ?
ਹੋਰ
ਕੱਲ ਨੂੰ ਉਦੋਂ ਹੀ ਵੱਧ ਪਊਗੀ ਸਾਜਰੀ ਸਾਜਰੀ।
ਨਹੀਂ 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 ਨਹੀਂ, ਕੋਈ ਨਹੀਂ, ਦੁਪਹਿਰੇ
ਨਹੀਂ ਨਹੀਂ, ਰਾਤ ਨੂੰ
ਜਿਆਦੇ ਨੇੜੇ ਆ ਨਾ।
ਤੁਰ
ਮੈਂ ਗੱਡੀ ਐ ਸਿੱਖ ਲਈ ਤਾਂ ਆ ਜਾ ਕਰਾਂ, ਮੈਂ ਜਿਮ ਲਾਉਣ ਆ ਜਾ ਕਰੀ ਉੱਥੇ, ਤੈਨੂੰ ਗੱਡੀ ਲੈ ਦਿੱਤੀ ਆ।
ਮੇਰਾ ਜੇ ਮੋਤੇ ਲੱਗ ਜਾਣਾ, ਉਹ ਕੋਠੇ ਤੇ ਰਹਿੰਦੀ ਆ ਮੈਂ ਤਾਂ, ਪੌੜੀਆਂ ਇਦੋਂ ਵੀ ਜ਼ਿਆਦੀਆਂ ਪੌੜੀਆਂ ਚੜ੍ਹਨੀਆਂ ਪੈਂਦੀਆਂ, ਉਤਰਨੀਆਂ ਪੈਂਦੀਆਂ।
ਨਹੀਂ ਵਧੀਆ, ਚੱਲ ਖੁਸ਼ ਆ
ਹੂੰ,
ਚੱਲ ਪਤਲੀ ਹੋ ਜੂਗੀ।
ਤੂੰ, ਹੋਰ ਕੀ ਚਾਹੀਦਾ।
ਹੂੰ ਪਤਲੀ ਹੋ ਜਾਣਾ ਮੈਂ ਉਹੀ।
ਫਰਕ ਪੈ ਜੂ ਨਾਲੇ। ਲੈ ਆ, ਉਹ ਵੇਖ ਕੀ ਆ, ਪਤਲੀ ਹੋ ਗਈ ਆ ਮੈਂ ਮੇਰੇ
ਫਰਕ ਤਾਂ ਵੇਖ ਇੱਧਰ, ਵੇਖ ਫਰਕ। ਇਹ ਮੈਂ ਮੇਚੇ ਦਾ ਪੂਰੇ ਦਾ ਸੂਟ ਸਵਾਇਆ ਸੀ।
ਰੋੜੇ ਪੈ ਗਈ ਇੱਥੇ ਤੁਰ ਫਿਰ ਕੇ।
ਤੇ ਜੇ ਰੋਈ ਬਹੁਤ ਆ ਉਦੋਂ ਸਾਰਾ ਫੈਟ ਜੀ ਨਿਕਲ ਗਈ ਅੱਖਾਂ ਥਾਣੀ।
ਸਾਰੀ ਫੈਟ ਬਰਨਰ ਲੱਗ ਗਿਆ।
ਰੋ ਰੋ
ਉਹਨਾਂ ਵਿਚਾਰਿਆਂ ਨੂੰ ਮਿਲਣ ਲਈ ਸਤਿ ਸ੍ਰੀ ਅਕਾਲ ਬੁਲਾਇਆ ਹੋਣੀ ਸੀ। ਨਹੀਂ, ਉਹਨਾਂ ਨੇ ਵੀ ਸਤਿ ਸ੍ਰੀ ਅਕਾਲ ਬੁਲਾ
ਜਾ ਉਧਰ
ਜਾਨੀ ਆ, ਜਾਨੀ ਆ।
ਗਿਆ।
ਕੱਪੜੇ ਲਾ ਨਾਲ ਚੱਲ, ਮੱਝਾਂ ਲਗੋਆ ਗੋਆ।
ਹਾਂ, ਐਂ ਜਾ, ਐਂ ਗੋਹਾ ਗੂੜਾ ਸੱਟ ਹੋਣਾ।
ਕੱਪੜੇ ਲਾ ਲਾ, ਬਦਲ ਲਾ, ਰਹਿੰਦਾ ਤੇਰਾ ਹਿੱਸੇ ਦਾ।
ਐਵੇਂ ਬਦਲ ਲਾ।
ਉਹ
ਨਾ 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 ਨਾ।
ਹਾਂ,
ਮੱਝਾਂ ਵੀ ਦੋ ਮਿਲਦੀਆਂ, ਉਹ ਕਹਿੰਦੀ
ਗੁੱਗੂ ਇੱਕ ਗੱਲ ਹੋਰ, ਮੈਂ ਚੁੰਨੀ ਨਹੀਂ ਸੀ ਲੈਂਦੀ, ਮੈਨੂੰ ਸਿਰ ਤੇ ਚੁੰਨੀ ਐ ਲੈਂਦੀ ਮੈਂ
ਨਹੀਂ ਜਿਹੜੀ ਇਹਦੇ ਹੱਥੇ ਗਿੱਜੀਆਂ ਓਏ।
ਚੱਲ ਚੱਲ, ਜਾ ਜਾ ਜਾ, ਚੱਲ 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 ਚੱਲ,
ਐ ਜਾਂਦੀ। ਚਲੋ ਚਲੋ,
ਮਿਲਣ ਗਈ, ਮਿਲਣ ਗਈ, ਮਿਲਣ ਗਈ ਉਧਰ ਨੂੰ।
ਇੱਧਰ ਨਹੀਂ ਆਈ ਵੀਰੇ, ਉਹ ਬਿੱਲੀ ਵੇ।
ਓ ਕੀ ਗੱਲ ਆ? ਚਲੋ ਚਲੋ, ਚੱਕੋ ਚੱਕੋ, ਅਮਨ ਜਾ ਰਹੀ ਆ ਆਪਦੇ ਦੂਜੇ ਭਰਾ ਨੂੰ ਮਿਲਣ। ਆ ਗਈ, ਆ ਗਈ ਰਾਜੂ।
ਰਾਜੂ ਵੀਰੇ, ਵੀਰੇ ਸਤਿ ਸ਼੍ਰੀ ਅਕਾਲ। ਗਾ- ਵੀਰੇ ਸਤਿ ਸ਼੍ਰੀ ਅਕਾਲ। ਗੁਰਬਾਉ ਕਿੱਥੇ ਆ?
ਦਰਸ਼ਨ ਉਹ ਭਾਂਡੇ ਸਾਰਿਆਂ ਚ ਗੈਸ ਥੋੜੀ ਥੋੜੀ।
ਆਪਣੀ ਕੁੜੀ ਵਿਆਹ ਤੋਂ ਬਾਅਦ ਦੋ ਦਿਨਾਂ ਚ ਸਿਆਣੀ ਹੋ ਗਈ ਹੈ।
ਕਿਵੇਂ?
ਬਹੁਤ ਸਿਆਣੀ ਲੈ
ਹੈਂ, ਕਿਵੇਂ ਸਿਰ ਤੋਂ ਚੁੰਨੀ ਨਹੀਂ ਲੈਣ ਦਿੰਦੀ, ਕਿੰਨੀ ਸਿਆਣੀ ਹੋ ਗਈ।
ਤੇ ਤੂੰ ਤੂੰ
ਤੇ ਵਧੀਆ ਵਾ।
ਅਸੀਂ ਤਾਂ ਪਹਿਲਾਂ ਹੀ ਸਿਆਣੇ ਸੀ, ਅਸੀਂ ਤਾਂ ਜੰਮੇ ਹੀ ਸਿਆਣੇ ਸੀ।
ਇਹ ਸਿਆਣੀ ਨਹੀਂ ਵਧੀਆ।
ਤੁਸੀਂ ਵੀ ਆ ਜਾਓ ਜੀ ਵਲੌਗ।
ਮੈਂ ਤਾਂ ਭਾਈ ਵਾਲੀ ਗੱਲ, ਭਾਈ ਕਹਿੰਦਾ ਕਿੱਥੇ, ਮੈਂ ਪੈਲਸ, ਕਹਿੰਦਾ ਬੁੜੀਆਂ ਦੇ ਇੱਥੇ ਛੱਡ ਕੇ।
ਆ ਵੇਖੀ, ਇਹ ਆਪ ਵਿਚਾਰਾ ਸੇਮ ਤੇ ਪਹੁੰਚ ਗਿਆ। ਮੈਨੂੰ ਤਾਂ ਨਾ ਹੁਣ ਉੱਥੇ ਅਮਨ ਦੀ ਉਹ ਗੱਲ।
ਮੈਨੂੰ ਇਹ ਕੀ ਕਹਿੰਦਾ ਭਾਜੀ, ਕਹਿੰਦਾ ਕੰਬਲ 'ਚ ਪਏ ਗੱਡੀ ਤੇ ਛੱਡਿਆ। ਇੱਕ ਉੱਥੇ ਗੱਡੀਆਂ ਬੜੀਆਂ ਖੜੀਆਂ, ਮੈਂ ਉਲਝ ਜੇ ਗਿਆ। ਮੈਨੂੰ ਮੈਂ ਕਿਹਾ ਗੱਡੀ ਦੇ ਪਿੱਛੇ ਕੰਬਲ ਪਏ, ਮੈਂ ਇਕੱਲੇ ਹੀ ਗਿਆ। ਕਹਿੰਦਾ ਕਿੱਥੇ? ਮੈਂ ਇੱਥੇ। ਕਹਿੰਦਾ ਬੁੜੀਆਂ ਦੇ ਘਰੇ ਛੱਡ ਗਿਆ।
ਭਰਾਵਾ ਨਹੀਂ, ਆਪਣੇ ਬਿਸਤਰੇ ਚੋਰੀ ਹੋ ਗਏ ਆ,
ਹਾਂ, ਬਿਸਤਰੇ ਚੋਰੀ ਹੋ ਗਏ ਆ,
ਹੈਂ
ਗੱਦੇ
ਭਾਂਡੇ ਚੋਰੀ ਹੋ ਗਏ ਆ, ਗੱਦੇ ਮ- ਚੋਰੀ ਹੋ ਗਏ ਆ, ਪਤੀਲੇ ਪਤੂਲੇ ਸਹੀ ਕੌਣ ਲੈ ਗਿਆ ਏਡੇ ਏਡੇ ਵੱਡੇ ਭਾਂਡੇ ਸਾਡੇ ਚੱਕ ਕੇ।
ਚੋਰੀ ਕਿਤੇ ਲੱਭਣ ਨਹੀਂ ਦਿਆ ਕਿਤੇ, ਸਮਝੋ ਬਾਹਰ ਆ ਕਿੱਥੇ ਚਲ ਗਿਆ। ਹਾਂ,
ਹੈਂ ਪਰ ਇੱਕ ਸਾਲਾ ਐਡਾ ਘਰ ਆ, ਸਮਝ ਤਾਂ ਪ- ਕਿੱਥੇ ਗੇੜਾ ਵੱਜਦਾ ਉਧਰ ਤਾਂ ਮੈਂ ਮਹੀਨੇ ਬਾਅਦ ਜਾਣਾ ਪੈਂਦਾ ਉਹ ਗੋਠੇ ਚ ਤਾਂ।
ਪਰ ਉਹੀ ਗੱਲ ਆ, ਸਾਨੂੰ ਨਾ ਕਮਲੇ ਬਣਾਉਂਦੇ ਆ ਲੋਕੀ।
ਨਹੀਂ ਨਹੀਂ ਜਾਣਾ ਹੁਣ ਉਧਰ ਸ਼ੈੱਡ ਸ਼ੁਰੂ ਆ ਬਸ, ਗਾਂ ਗਾਵਾਂ ਦਾ ਸ਼ੈੱਡ ਸ਼ੁਰੂ ਆ ਹੁਣ।
ਨਹੀਂ ਸੱਚੀ ਇੰਨਾ ਕੋ ਚੱਕਿਆ ਗਿਆ? ਚੱਲ ਕੋਈ ਨਹੀਂ, ਇੰਨੇ ਦਾ ਨਹੀਂ ਕੋਈ ਚੱਕਰ।